ਦੋਸਤੋ, ਅੱਜ ਤੁਹਾਨੂੰ ਗੁੜ ਕੱਢਣ ਦੀ ਵਿਧੀ ਜੇਹੜੀ ਉਹ ਦੱਸ ਰਹੇ ਆਂ। ਸਭ ਤੋਂ ਪਹਿਲਾਂ ਤੇ ਅਸੀਂ ਇਹ ਵੇਲਣਾ ਵਾ, ਸਾਡੇ ਮਾਝੇ 'ਚ ਇਹਨੂੰ ਵੇਲਣਾ ਕਿਹਾ ਜਾਂਦਾ, ਕਿਤੇ ਕਿਤੇ ਇਹਨੂੰ ਕੁਲਹਾੜੀ ਵੀ ਕਿਹਾ ਜਾਂਦਾ। ਤੇ ਇਹਦੇ ਰਾਹੀਂ ਅਸੀਂ ਗੰਨੇ ਦਾ ਰਸ ਕੱਢ ਕੇ ਫੇਰ ਅਸੀਂ ਇੱਧਰ ਕੜਾਹੇ ਦੇ ਵਿੱਚ ਪਾ ਕੇ ਉਹ ਰਸ ਨੂੰ ਚੰਗੀ ਤਰ੍ਹਾਂ ਗਰਮ ਕਰਕੇ, ਤਾਇਆ ਕਿੱਦਾਂ ਆ? ਤਾਇਆ ਸਾਡਾ ਝੁਕਣ ਡਿਆ। ਤੇ ਰਸ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਜਿਹੜੇ ਜਿਹੜੇ ਸੰਦ ਵਰਤੇ ਜਾਂਦੇ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਆਂ। ਇਹ ਇਸ ਨੂੰ ਗੰਡ ਕਿਹਾ ਜਾਂਦਾ ਜੀ, ਤੇ ਇਹ ਆ ਰੰਬਾ, ਇਹ ਆ ਥਾਪੀ। ਤੇ ਜਿਹੜਾ ਗੰਨੇ ਦੇ ਰਸ ਦੇ ਵਿੱਚ ਗਰਮ ਕਰਕੇ ਇਹਨੂੰ ਮੈਲ ਨੂੰ ਪੁਣਿਆ ਜਾਂਦਾ, ਇਹ ਆ ਮਿੱਠਾ ਸੋਡਾ। ਤੇ ਇਹ ਆ ਪੂਣੀ, ਜਿਹਦੇ ਨਾਲ ਮੈਲ ਪੁਣੀ ਜਾਂਦੀ ਆ। ਇਹਦੇ ਨਾਲ ਆਪਾਂ ਹੁਣੇ ਹੀ ਤੁਹਾਨੂੰ ਥੋੜ੍ਹੀ ਦੇਰ ਬਾਅਦ ਮੈਲ ਪੁਣ ਕੇ ਦੱਸਾਂਗੇ। ਤੇ ਇਹ ਆ ਘਾਵਾਂ, ਇਹਨੂੰ ਘਾਵਾਂ ਕਿਹਾ ਜਾਂਦਾ। ਜਦੋਂ ਪੂਰਾ ਐਂ ਗਰਮ ਹੋ ਜਾਂਦਾ ਗੁੜ, ਫਿਰ ਇਹਨੂੰ ਇਹਦੇ ਨਾਲ ਹਿਲਾਇਆ ਜਾਂਦਾ। ਇਹ ਸਾਰੇ ਰਵਾਇਤੀ ਚੀਜ਼ਾਂ ਨੇ, ਸਾਰੀਆਂ ਪੁਰਾਣੀਆਂ ਨੇ, ਇਹਦੇ ਵਿੱਚ ਕੋਈ ਵੀ ਅਸੀਂ ਬਦਲੀ ਨਹੀਂ ਹੋਈ, ਸਾਰੀਆਂ ਰਵਾਇਤੀ ਚੀਜ਼ਾਂ ਨੇ।
ਹੁਣ ਖਲੋਤਾ ਰਵੀਂ ਹੁਣ।
ਲਓ ਵੀ ਮਿੱਤਰੋ, ਸੂਰਜ ਵੀ ਚੜ੍ਹ ਆਇਆ ਜੇ। ਸੋਹਣੀ ਧੁੱਪ ਲੱਗ ਜਾਣੀ ਐ ਹੁਣ।
آہ لے، ہن تے رہ چور بھور گیا۔ مال متا بڑا پایا ہوندا سی۔ ہن تے مال متا مک گیا، چھولے چھولے رہ گئے۔
لو وی مترو، پت آ گئی آ گھاویں تے۔ ہن گھاویں دے نال ایہنوں ہلایا جانا تے فیر گڑ بننا۔ ایہہ بندہ سپیشل آیا گھاواں پھیرن۔
پائیے وچ مٹھا سوڈا۔
پت نالے پاؤنی چاہیدی دھپے، دھپے۔
پر ایتھے، اوتھے وی کر دے۔
تھوڑا جیہا ایتھے، ایتھے پایا کر۔
لو بئی، ایہہ ہن تیار ہو گیا گڑ تے ایہہ آپاں پاواں گے۔
پسنی اے کہ ایہدے۔
کتھے آ جی گولی جی؟
ایہدے وچ کپڑا
آ کداں کداں بیج رہی؟ باقی گلاں تے بعد دیاں۔
کی کرنا وا؟
بہتا ہی گھینٹ بنیا۔
ایہنوں اودوں تک گوڈنا ہوندا جدوں تک ایہہ سنگھنا نہ ہو جے۔ ہن ایہہ بالکل سنگھنا ہو گیا۔
ایہہ تاں اوسے ویلے ہی بن جاندے پیسیاں دے، ایہنوں دو واری گوڈیاں دا۔
<laughs>
آہو، اوہناں دی اپنے تھاں۔ اوہ سانوں بڑا ہسدے آ۔